ਮੈਂ ਗੋਪੀ ਬੋਲਦਾ ਹਨਾ ਮੇਰੀ ਗੱਲ ਭਰਾ ਬਣ ਕੇ ਸਾਰੇ ਜਣੇ ਸੁਣਿਓ ਕਿਉਂਕਿ ਪ੍ਰੀਤ ਮੇਰਾ ਭਰਾ ਵਾ ਹੁਣ ਮੈਂ ਇੱਕ ਚੀਜ਼ ਸਾਰੇ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ ਕਬੱਡੀ ਨੂੰ ਕਬੱਡੀ ਰਹਿਣ ਦਿਓ ਕੋਈ ਕਹਿੰਦਾ ਪੁਲਵਾਨ ਪ੍ਰੀਤ ਤੋਂ ਡਰਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਉਹਦੇ ਪਰ ਖਿਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂ ਜਾਣੀਆਂ ਪੈਣੀ ਕਿਤੇ ਤੇ ਠੀਕ ਹੈ ਮੈਂ ਮੈਚ ਘਟਣੇ ਐ ਮੈਂ ਜਿੱਦਾਂ ਆਹ ਤੁਸੀਂ ਤਮਾਸ਼ਾ ਵੇਂਦੇ ਜੇ ਸਾਟਾ ਕਬੱਡੀ ਵੇਖਣੀ ਕਬੱਡੀ ਖੜਾਓ ਮਾਚਾ ਕਿਉਂ ਵੇਂਦੇ ਜਿੱਦਾਂ ਇੱਕ ਤੁਸੀਂ ਰੈਫਰੀਆਂ ਦੇ ਗਲਾਂ 'ਚ ਪੈਣਦੇ ਜੇ ਪੱਗਾਂ ਵਾਲਿਆਂ ਬੰਦਿਆਂ ਦੇ ਇਹ ਇਹਨੂੰ ਗੇਮ ਰਹਿਣ ਦੋ ਜੇ ਗੇਮ ਐ ਗੇਮ ਰਹਿਣ ਦੋ ਇਹਨੂੰ ਕਿਉਂ ਕਰਦੇ ਜਿੱਦਾਂ ਉਹ ਓਨੇ ਮੇਰਾ ਕੀ ਮੜਾ ਕੀਤਾ ਮੈਂ ਉਹਦਾ ਕੀ ਮੜਾ ਕੀਤਾ ਕੀਤਾ ਕਿ ਐਨੇ ਮੜਾਇਤੇ ਮੇਰੇ ਭਰਾ ਗੇਮ ਨੂੰ ਰਹਿਣ ਦੋ ਨਾ ਮੈਂ ਉਹਦੇ ਤੋਂ ਡਰਦਾ ਨਾ ਮੈਂ ਨਾ ਮੇਰੇ ਤੋਂ ਉਹ ਡਰਦਾ ਠੀਕ ਹੈ ਕਿਉਂਕਿ ਮੈਂ ਮੈਂ ਚ ਤਾਂ ਨਹੀਂ ਖੇਡਦਾ ਮੇਰਾ ਭਰਾ ਵਾ ਕੇਹ ਚ ਕਿੰਤੂ ਪਰੰਤੂ ਹੈਗਾ ਅੱਜ ਮੈਂ ਕਲੀਅਰ ਕਰ ਲੱਗਾ ਮੈਂ ਮੇਰਾ ਛੋਟਾ ਵੀ ਛੋਟਾ ਵੀ ਮੈਂ ਉਹਦੇ ਬਰ ਖਿਲਾਫ ਮੈਚ ਨਹੀਂ ਖੜਨੇ ਨਾ ਸਾਨੂੰ ਕਮੇਟੀ ਮੀਟਿੰਗਸ ਕਰੇ ਖੇਡਣ ਵਾਸਤੇ ਆ ਦੋ ਮੈਚ ਹੀ ਇੱਕ 22 ਦਾ 23 ਦਾ ਇਸ ਤੋਂ ਬਾਅਦ ਮੈਂ ਕੋਈ ਵੀ ਪ੍ਰੀਟੇ ਪਰ ਖਿਲਾਫ ਮੈਚ ਨਹੀਂ ਖੜਨਾ ਮੇਰਾ ਛੋਟਾ ਵੀਰਿਆ ਸਾਡੇ ਚ ਜੋ ਮਰਜ਼ੀ ਹੋਇਆ ਅੱਜ ਤੋਂ ਬਾਅਦ ਮੈਂ ਕਲੀਅਰ ਕਰ ਦੇਣਾ ਕਿ ਮੈਂ ਉਹਦੇ ਪਰ ਖਿਲਾਫ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫਰਕ ਕਰੇ ਵੈਗਰਜੀ ਦਾ ਖਾਲਸਾ ਵੈਗਰਜੀ ਦਾ